ਚੱਲ ਝੋਟਿਆ,
ਆ ਤੇਰੇ ਬੰਦੇ ਦਾ ਮੂੰਹ ਦਿਖਾ।
ਚੱਲ ਚੱਲ।
ਪੈਰਾਂ 'ਚ ਹੱਥ ਘੋਟਾ ਜਦੋਂ ਇਹਦੇ 'ਚ ਪੰਜੇ 'ਚ ਉਂਗਲਾਂ ਪੈ ਗਈਆਂ ਨਾ, ਇਹਨੂੰ ਐ ਘੋਟ ਕਹਿੰਦਾ ਨਾ ਤੂੰ ਵੀ ਕਰ ਲਾ ਆ।
ਸਾਰੇ ਨਹੀਂ, ਚੱਲ ਚੱਲ।
ਉਹ ਕੋਈ ਨਾ, ਇਹ ਤਾਂ
ਕੱਦੂ ਦੇ ਵਿੱਚ ਸਪ੍ਰਿੰਟ ਲੱਗਣੀ ਆ, ਦੇਖਦੇ ਆ ਕਿਹੜਾ ਮੂਹਰੇ ਜਾਂਦਾ। ਰੈਡੀ, ਇੱਕ ਦੋ ਤਿੰਨ। ਪਹਿਲਾ ਮੂਹਰੇ ਬਈ, ਪਹਿਲਾ ਨੰਬਰ। ਮੈਂ ਵੀ ਕਮੈਂਟਾਂ 'ਚ ਦੱਸਿਓ ਕਿਹੜਾ ਮੂਹਰੇ ਗਿਆ, ਕਿਹੜਾ ਅੜ ਗਿਆ। ਫੁੱਲ ਟੂਟਾ ਬੀਟਰ ਨਾਲ ਪਾਇਆ ਸੀਗਾ, ਫੁੱਲ ਜ਼ੋਰ ਲੱਗਾ, ਗੱਲ ਵੀ ਨਹੀਂ ਹੁੰਦੀ ਇਹਦੇ ਨਾਲ।
ਹਾਂਜੀ।
ਹਾਂ ਵੀ ਕਿਵੇਂ ਦਾ ਰਿਐਕਸ਼ਨ ਹੋ ਰਿਹਾ?
ਪੂਰਾ ਮਾਹੌਲ ਤਕੜਾ।
ਬੱਲੇ ਤੂੰ ਬਈ ਚਾਹੀਦਾ ਜੋਸ਼ ਖਿੱਚ ਕੇ।
ਪੂਰਾ ਡਨ।
ਰੈਡੀ, ਖੜ ਜਾ, ਚੱਲ ਰੈਡੀ, ਇੱਕ ਦੋ ਤਿੰਨ। ਖਿੱਚ ਦੇ, ਖਿੱਚ ਦੇ। ਪਹਿਲਾ ਨੰਬਰ, ਪਹਿਲਾ ਨੰਬਰ, ਪਹਿਲਾ। ਓਏ ਆ ਜਾ ਕੋਲ ਨੂੰ, ਸਾਰਿਆਂ ਦੇ ਰਿਐਕਸ਼ਨ ਦਿਖਾ ਦੇ ਤੇ ਸਾਰਿਆਂ ਬਾਤ ਸਾਰਿਆਂ ਨਾਲ ਗੱਲਬਾਤ ਕਰਾ ਦੇ। ਜਲਦੀ ਭੱਜ ਕੇ, ਬਾਜੀ ਨਿਕਲਦੀ ਕਿਸੇ ਮੂੰਹ ਚ, ਭੱਜ ਕੇ।
ਸਤਿ ਸ਼੍ਰੀ ਅਕਾਲ ਜੀ।
ਬੱਲੇ, ਪਹਿਲਾਂ ਇਹਦੇ ਨਾਲ ਪਹਿਲਾਂ ਇਹਦੇ ਨਾਲ ਗੱਲ ਕਰ, ਪਹਿਲਾਂ ਇਹਦੇ ਨਾਲ ਗੱਲ ਕਰ।
ਘੈਂਟ ਕੰਮ।
ਬੱਲੇ, ਹੁਣ ਇਹਦੇ ਨਾਲ।
ਹਾਂਜੀ, ਬਾਜੀ ਬਾਜੀ।
ਬਹੁਤ ਵਧੀਆ ਲੱਗਿਆ ਬਾਈ।
ਆ ਮੁੰਡੇ ਦੇਖੋ, ਇਹਨੂੰ ਸ਼ਖਸਿਆ
ਆਹ ਮੁੰਡਾ ਨਵਾਂ ਸੀ ਬਾਈ, ਸਾਨੂੰ ਦੇਖ ਕੇ ਮੋਟੀਵੇਟ ਹੋਇਆ ਨਾ ਤੇ ਫਿਰ ਜ- ਜਾਂਦਾ ਸੀਗਾ, ਕਹਿੰਦਾ ਭਾਈ ਮੈਂ ਵੀ ਵੀਡੀਓ ਬਣਾਉਣੀ ਆ। ਮੈਂ ਕਿਹਾ ਆ ਜਾ ਬਾਈ। ਦੋ ਸਪ੍ਰਿੰਟਾਂ ਲਾਈਆਂ ਬਾਈ ਨੇ ਪਹਿਲੇ ਦਿਨ ਤੇ ਬਾਕੀ ਉੱਥੇ ਗਰਾਊਂਡ 'ਚ ਵਰਕ ਕਰਿਆ।
ਲੋ ਪੜਨੀਆਂ ਲੋ ਪੜਨੀਆਂ ਨਹੀਂ ਬਣਾਈ ਓਏ।
ਓਏ ਪਰਮਿੰਦਰ, ਹੁਣ ਕਹਿੰਦੇ ਮੇਰੇ ਪੱਗ ਦੇ
ਕਾਹਨੂੰ ਪਰਨਾ ਲਾਉਣਾ? ਹੋਰ ਬਾਹਰ ਮੁੜ ਕੇ ਰੇਤਾ ਪੈਣਾ। ਕਹਿਣਗੇ ਪਹਿਲਾਂ ਲੋ ਪੜਨੀਆਂ ਪਾ ਕੇ ਬਣਾ
ਕਹਿਣਗੇ ਪਹਿਲਾਂ ਪਰਨੇ ਨਾਲ ਬਣਾ ਦੀ, ਹੁਣ ਉਹਦੇ ਨਾਲ ਬਣਾ ਦੀ।
<laughs> ਓਏ ਤੇਰਾ ਕੂਲਾ ਰੈਡੀ, ਚੱਲ ਚੱਲ ਮੇਰਾ ਕੁੱਟੇ ਵਾਗਾ। ਜਾ ਯਾਰ, ਆ ਜਾ।
ਗੋ।
ਲਓ ਬਈ, ਤੁਹਾਨੂੰ ਅੱਜ ਪੰਜਾਬ 'ਚ ਖਬਰੂ ਪੱਟ ਮਹਿਕਮਾ ਦਿਖਾਈਏ। ਆ ਜਾ ਫਿਰ ਪੰਜਾਬ ਪਾ। ਚੱਲ ਝੋਟਿਆ, ਰੁਕੀ ਨਾ ਰਾਣਾ ਵੇ ਭੈਣ ਦਾ, ਚੱਲ ਝੋਟੇ ਰੁਕੀ ਨਾ। ਚੱਲ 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 ਝੋਟੇ, ਚੱਲ ਚੱਲ ਆਏ ਪੰਜਾਬ ਤੇ ਪੰਜਾਬ ਤੇ। ਬਹੁਤ ਆ, ਬਹੁਤ ਆ, ਬਹੁਤ ਆ। ਫੱਟ ਖੁੱਲ ਗਏ। ਪਹਿਲਾਂ ਵੀ ਬਾਹਲੀ ਮਿਹਨਤ ਲੱਗੀ ਬਈ, ਬੁਰਾ ਹਾਲ ਹੋ ਗਿਆ। ਪੁੱਛਿਆ ਨਹੀਂ ਜਾਂਦਾ।
ਖੜ ਜਾ।
ਇਹਨਾਂ ਦੇ ਮੂੰਹ ਦਾ
ਆ ਤੇਰੇ ਬੰਦੇ ਦਾ ਮੂੰਹ ਦਿਖਾਣ। ਉਹ ਸਾਡੇ
ਕੈਂਚੀ ਵਾਲੀ ਖੜ ਜਾ। ਦਾ ਪਾ ਦਈਏ ਫਿਰ। ਬਹੁਤ ਜ਼ੋਰ ਲੱਗ ਗਿਆ ਬਈ ਪਹਿਲਾਂ। ਹੁਣ ਚੱਲੇ ਨਹਾਉਣ ਮੋਟਰ ਤੇ। ਆਹ ਹਾਲਤ ਦੇਖੋ ਇਹਨਾਂ ਦੀ, ਚੰਪਰੇ ਫਿਰਦਾ, ਮੱਛਰੇ ਫਿਰਦਾ, ਦੇਖ ਲਓ।
ਆ ਬੰਦਾ ਗਾਇਬ ਹੋ ਜਾਂਦਾ ਗਿਰਗਟ ਆਏ।
ਆ ਬੰਦਾ ਗਾਇਬ ਹੋ ਗਿਆ, ਮੈਂ ਕਿਹਾ ਲੱਭਿਆ ਕਾਰੇ ਚੋਂ।
ਆ ਸੁੱਖ ਬਾਈ ਲੋੜ ਦਊ ਅੱਜ ਮੋਟਰ ਤੇ। ਆ ਜਾ ਹੰਬਾ ਤੇ ਦੋਨੇ ਜਾਣੇ।
ਭੱਜੋ ਭੱਜੋ। ਉਹ ਕਰੰਟ ਦਾ ਕੀ ਵਾਰ।
ਆਇਆ ਛੋਟੇ, ਆਇਆ। ਜੀ ਲੱਗ ਗਿਆ ਕਹਿੰਦਾ ਯਾਰ ਇਹਦਾ, ਆ ਮੁੰਡੇ ਦਾ ਜਾਂਦਾ ਨਹੀਂ ਘਰੇ, ਬਹੁਤ ਜੀ ਲੱਗਿਆ ਇਹਦਾ। ਇਹੋ ਜਿਹੇ ਨਜ਼ਾਰੇ ਲਏ ਪਹਿਲਾਂ ਕਦੇ? ਦੇਖ ਬਈ, ਪੁੱਛ ਕੇ ਦੇਖੋ, ਬੜਾ ਮਜ਼ਾ ਆਉਂਦਾ ਬਾਈ। ਪੁੱਛੋ ਨਾ, ਜ਼ੋਰ ਫੁੱਲ ਲੱਗ ਗਿਆ ਸਾਡਾ।
ਸੜਕ ਨਾ ਜਾਇਓ ਉਸ ਤੇ ਭੈਣ ਦੇ ਯਾਰ।
ਆਏ ਨਹੀਂ ਬਾਈ, ਬਸ ਕੱਲਾ ਕੱਲਾ ਲੜ ਕਰਕੇ
ਓ ਯਾਰ ਭੈਣ ਮੇਰਾ ਪਰਨਾ ਪਿਆ ਉਹ ਉੱਥੇ।
ਉਰੇ ਫੜਾਈ ਨਹੀਂ ਫੋਨ।
ਬੱਸ ਦਾ ਹੋਵੇ। ਲਿਆ ਉਹ ਭਲਵਾਨ ਦੀ ਬਣਾ ਦੇ, ਉਹਦੇ ਤੁਰਿਆ ਜਾਂਦਾ ਮੂਰੇ।
ਉਹ ਮੁੰਡਾ ਬਣਾ ਦੂੰਗਾ, ਮੁੰਡੇ ਨੂੰ ਫੜਾ ਦੇ।
ਹਾਂਜੀ ਬਈ, ਹੁਣ ਹੋ ਗਿਆ ਹਨੇਰਾ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਮਿਲਾਉਂਦੇ ਸਾਰਿਆਂ ਨੂੰ। ਆਪਾਂ ਪਾ ਲਈ ਕੱਪੜੇ, ਨਹਾ ਕੇ ਆਏ ਆ। ਦੇਖੋ, ਮਿਲੋ ਫਿਰ ਸਾਰਿਆਂ ਨੂੰ। ਚੱਲੇ ਨੇ ਸਾਰੇ ਜਣੇ ਕੱਪੜੇ ਪਾਉਣ।
ਸਵਾਦ ਆ ਗਿਆ ਵੀ ਫੁੱਲ। ਦੱਸੋ ਆਇਆ ਕਿ ਨਹੀਂ?
ਪੂਰਾ, ਹਾਂ ਪੂਰਾ।
ਜੇ ਲਾਈਕ, ਕਮੈਂਟ, ਸ਼ੇਅਰ ਤੇ ਵੀਡੀਓ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ।
subscribe ਸਬਸਕ੍ਰਾਈਬ ਕਰ ਦੋ।
ਕੱਲੂ ਵੀ ਦੇਖਾਂਗੇ ਜੇ
ਜੇ ਹੋਇਆ ਤਾਂ ਵਧੀਆ ਬਲੌਗ
ਨਵੇਂ ਨਵੇਂ ਬਲੌਗ ਆਉਂਦੇ ਰਹਿਣੇ ਆ, ਸਾਰੇ ਜਣੇ ਭਰਾ ਨੂੰ ਸਪੋਰਟ ਕਰੋ।
ਜੇ ਕਿਸੇ ਦਾ ਬਾਣ ਵਿਹਲਾ ਹੋਇਆ ਤਾਂ ਜ਼ਰੂਰ ਦੱਸੋ।
ਕੱਪੜੇ ਕੁਪੜੇ ਚੱਕ ਲਓ, ਆ ਦੇਖ ਲਓ, ਪਹਿਲਾਂ ਇੱਥੇ ਜ਼ੋਰ ਲਾ ਕੇ ਗਿਆ ਵੀ ਫੁੱਲ। ਬਾਕੀ ਤੁਸੀਂ ਬਲੌਗ 'ਚ ਦੇਖ ਹੀ ਲਿਆ ਸਾਰਾ ਕੁਝ।
ਬਾਕੀ ਨਵੇਂ ਨਵੇਂ ਬਲੌਗ ਤੁਹਾਡੇ ਕੋਲ ਆਉਂਦੇ ਰਹਿਣੇ ਨੇ, ਦੱਬ ਕੇ ਸਪੋਰਟ ਕਰੋ ਭਰਾ ਨੂੰ।
ਵਾਲ ਗਿੱਲੇ ਹੋ ਗਏ ਸਾਰੇ।
ਓਏ ਹਾਂਜੀ, ਹੁਣ ਆਪਾਂ ਚੱਲੇ ਘਰ ਨੂੰ।
ਬਾਏ ਬਾਈ, ਸਪੋਰਟ ਕਰਿਓ ਦੱਬ ਕੇ। ਕਿਵੇਂ ਲੱਗਾ ਸਾਡਾ ਬਲੌਗ ਕਮੈਂਟਾਂ 'ਚ ਦੱਸ ਦਿਓ ਮੇਰਾ ਵੀਰ, ਹਨਾ ਸਵਾਦ।
ਕਮੈਂਟ ਸ਼ੇਅਰ ਸਾਰਾ ਕੁਝ ਕਰਨਾ।